ਲਓ ਵੀਰੇ, ਰਹਿ ਗਏ ਤਿੰਨ ਗੇੜੇ ਹੋਰ। 2.5 ਕਿੱਲੇ ਥਾਂ ਸੀ ਆਪਣਾ, ਤਿੰਨ ਗੇੜੇ ਚਾਰ ਰਹਿ ਗਏ ਆ। ਇੱਕ ਜਾਂ ਅਜੇ ਜਾਂਦਾ ਪਿਆ, ਤਿੰਨ ਹੋਰ ਆਉਣ ਜਾਣ ਆਉਣ। ਟਰਾਲੀ ਅੱਗੋਂ ਭਰ ਗਈ, ਪਿੱਛੋਂ ਰਹਿ ਗਈ ਆ। ਭਰ ਜਾਂਦੀ, ਫਿਰ ਲੈ ਕੇ ਚੱਲਦੇ ਆ ਘਰੇ, ਫਿਰ ਜਾਊਗੀ ਮੰਡੀ, ਮੰਡੀ ਸਰਸਾ। ਤੇ ਬਾਕੀ ਆਪਾਂ ਹਾਰਨ ਵੱਜਦਾ ਚੱਲਦੇ ਆ। ਦੋ ਜਣੇ ਆ ਖੜੇ, ਦੋ ਬੈਠੇ, ਮੈਂ ਆ ਰਿਹਾ, ਛੇ ਜਣੇ। ਇੱਕ ਮਸ਼ੀਨ ਚਲਾ, ਚਾਚਾ ਮਸ਼ੀਨ ਚਲਾਉਂਦਾ ਪਿਆ। ਟਾਪਾ ਆਪਾਂ ਇੱਕ ਹੋਰ ਪਾ ਲਿਆ, ਆਪਾਂ ਆ ਗਏ ਹੁਣ ਦੂਜੇ ਪਾਸੇ ਘੁੰਮ ਕੇ ਤੇ ਵੇਹਨੇ ਚੜ੍ਹਦੀ ਕੀ ਕੁਛ। ਲਓ ਜੀ, ਆ ਇੱਕ ਟਾਪਾ ਹੋਰ ਪੈ ਜਾਊਗਾ। ਮੈਂ ਦੋ ਪੈ ਜਾਂਦੇ ਫੁੱਲ ਭਰ ਕੇ ਹੋਰ ਅਜੇ। ਹੈਗੀ 1847 ਹੈ, ਚੈੱਕ ਤੁਸੀਂ ਕਰ ਸਕਦੇ ਹੋ।
ਹਾਂਜੀ, ਟਾਈਮ ਹੋ ਗਿਆ ਸਵੇਰ 8:30 ਹੋ ਗਏ ਤੇ ਐਂ ਆਪਾਂ ਵੇਖੀਏ ਸਬਜ਼ੀ ਦਾ ਕੀ ਹਾਲ ਆ। ਆਹ ਕਿਆਰੀ ਤਾਂ ਵਿਚਾਰੀ ਉਵੇਂ ਪਈ ਆ ਜਿੰਦੇ। ਤੇ ਆ ਬੀਜਤਾ ਗੰਢਿਆਂ ਦਾ ਕਣ। ਤੇ ਦੋ ਫੁੱਲ ਤਾਂ ਗੋਭੀ ਦੇ ਆ ਲਾਤੇ, ਵਧ ਗਏ ਸੀ, ਪਾਣੀ ਨਹੀਂ ਪਿਆ ਇਹਨਾਂ ਨੂੰ। ਬਾਕੀ ਆ ਲਾਤੀ ਦੋ ਆ, ਦੋ ਆ, ਤਿੰਨ ਆ, ਬਾਕੀ ਆ ਲੰਮੀ ਲਾਈਨ ਲਾਤੀ ਸਾਰੀ। ਗੰਢਿਆਂ ਦਾ ਕਣ ਇੱਥੇ ਲੈ ਕੇ ਚੱਲਦੇ। ਆਲੂਆਂ ਦੀਆਂ ਵੱਟਾਂ ਨਾਲ ਲਾਉਣੀ ਮਿੱਟੀ, ਵੱਟਾਂ ਕਰਦੇ ਉੱਚੀਆਂ। ਤੇ ਬਾਕੀ ਵੇਹਨੇ ਆ, ਉਸ ਪਾਸੋਂ ਵੱਟ ਸਹੀ ਐ, ਇੱਧਰੋਂ ਵੱਟ ਆ ਪਤਲੀ, ਆ ਚੌੜੀ ਹੋ ਗਈ ਕਿਆਰੀ ਆ ਗਈ, ਇੱਧਰ ਵਿੱਚ ਵੱਟਾਂ ਲਾਉਣੇ ਆ। ਥੋਮ ਗੋਡ ਕੇ ਥੋਮ ਨੂੰ ਲਾਉਣਾ ਪਾਣੀ, ਅੰਦਰਲਾ ਗੋਡ ਲਿਆ ਘਰ ਵਾਲਾ, ਉਹਨੂੰ ਅੱਜ ਪਾਣੀ ਛੱਡ ਦੇ। ਤਾਂ ਵੀ ਹੱਲ ਕਰਦੇ ਆ ਗੋਭੀ ਦਾ। ਕੋਈ ਸਲਾਬੀ ਜਿਹੀ ਵੱਟ ਤੇ ਲਾ ਦੇਣੀ ਤੇ ਪੱਟ ਕੇ। ਤੇ ਬਾਕੀ ਆਹ ਕਣ ਰਾਤੀਂ ਭਰਤਾ। ਤੇ ਆਹ ਫੁੱਲ ਇਹਦੀ ਜੜ ਨਹੀਂ ਸੀ, ਪਾਸੇ ਕਰ ਦਿੰਦੇ, ਗਾਲਾਂ ਪੈਣੀਆਂ। ਆਹ ਲੈ ਕੇ ਚੱਲਦੇ ਘਰੇ। ਆਹ ਗੋਭੀ ਲਾਤੀ ਸਾਰੀ। ਉਹ ਚੱਲਦੇ ਆਂ ਆਪਾਂ ਤੇ ਝੋਨੇ ਵੀ ਆ, ਝੋਨੇ ਵੱਢੇ ਗਏ, ਹਲੇ ਬਾਸਪਤੀਆਂ ਖੜੀਆਂ। ਤੇ ਅੱਜ ਤਰੀਕ ਹੋ ਗਈ ਜੇ 29 ਅਕਤੂਬਰ। ਬਾਕੀ ਆਪਣਾ ਕੰਮ ਅਜੇ ਚੱਲੀ ਜਾਂਦਾ ਬੀਜ ਦਾ। ਆਹ ਗੱਠਾਂ ਬਣਾ ਕੇ ਚੱਕ ਕੇ ਲੈ ਗਏ ਆ। ਇੱਧਰ ਚੱਲਦੇ ਘਰਾਂ ਨੂੰ। ਬਾਸਪਤੀਆਂ ਵੱਢੀਆਂ ਚੱਲੀਆਂ, ਜਿਹੜੀਆਂ 15 ਹੁਣ ਅਗੇਤਰੀਆਂ ਸੀ, ਉਹ ਵੱਢੀਆਂ ਗਈਆਂ। 1847 ਵੱਢੀਆਂ ਗਈਆਂ। ਤੇ ਆਹ 1847 ਆਪਣੇ ਬੂਹੇ ਅੱਗੇ ਵੱਢੀ ਗਈ। ਇਹ 60 ਕੁ ਮਣ ਦੀ ਔਸਤ ਪਈ ਹੈ ਅਗੇਤਰੀ ਦੀ। ਤੇ 60 ਕੁ ਦੀ ਆਪਣੀ ਦੀ ਪਈ ਆ, ਆਪਾਂ ਅਗੇਤਰੀ ਲਾਈ ਸੀ। ਇਹ ਪਿਛੇਤਰੀ ਆਉਂਦੀ, ਤੁਹਾਨੂੰ ਦੱਸਾਂਗੇ।
ਘਰੇ ਚੱਲਦੇ ਹਾਂ। ਉਹ ਵੀਰੇ, ਇਹ ਝੋਨੇ ਨੂੰ ਆਪਾਂ ਪੱਖਾ ਲਾਤਾ ਤੇ ਬਾਕੀ ਮੰਡੀ 'ਚ ਜਾਂ ਬੀਜ ਲਈ ਰੱਖਣਾ ਸੀ ਆਪਦੇ ਲਈ, ਰੱਖ ਕੇ ਬਾਕੀ ਮੰਡੀ 'ਚ ਲਾਹ ਆਂਦਾ। ਤੇ ਸਬਜ਼ੀ ਆਪਣੀ ਉੱਗ ਪਈ, ਪਾਲਕ ਵਧੀਆ ਹੋਈ ਪਈ, ਧਨੀਆ, ਮੇਥਰੇ। ਮੇਥਰੇ ਤਾਂ ਆਉਂਦੇ ਗਾਹ ਪਾਉਂਦੇ, ਮੇਥਰੀ ਨਹੀਂ ਅਜੇ ਉਨੀ ਹੋਈ, ਮੇਥਰੇ ਛੇਤੀ ਹੋ ਗਏ ਆ। ਤੇ ਆਹ ਵਿੱਚ ਚੁਕੰਦਰ ਆ, ਅਮਰੂਦ ਆਪਣੇ ਕਟਾਈ ਕਟੂਈ ਕੀਤੀ ਸੀ, ਨਾਰ। ਤੇ ਅੱਜ ਵਾਹਾਂਗੇ ਪੈਲੀ ਸ਼ਾਮ ਨੂੰ, 2.5 ਕੁ ਕਿੱਲੇ ਜਿਹੜੀ ਉਦਾਂ ਵੱਢੀ ਬਾਸਮਤੀ, ਉਹ ਵਾਹ ਕੇ ਤੇ ਕਣਕ ਬੀਜਣ ਦੀ ਹੌਲੀ ਹੌਲੀ ਤਿਆਰੀ ਕਰਾਂਗੇ। ਪਹਿਲਾਂ ਐਤਕੀਂ ਸਾਰੀ ਜਿਹੜੀ ਆਪਾਂ ਵਾਹੁਣੀ ਆ ਤੇ ਸਿੱਧੀ ਮੈਂ ਗੱਠਾਂ ਚੁਕਾ ਕੇ ਜ਼ੀਰੋ ਡਰਿੱਲ ਨਾਲ ਨਹੀਂ ਬੀਜਣੀ। ਸਾਰੀ ਪੈਲੀ ਤਵੀਆਂ ਮਾਰ ਕੇ, ਰੋਟਾਵੇਟਰ ਮਾਰ ਕੇ ਬੀਜਾਂ ਜ਼ੀਰੋ ਡਰਿੱਲ ਨਾਲ, ਪਰ ਤਵੀਆਂ ਰੋਟਾਵੇਟਰ ਮਾਰ ਕੇ ਫੇਰ। ਤੇ ਰੀਪਰ ਆਪਾਂ ਮਾਰਤਾ ਸੀ। ਤੇ ਗੱਠਾਂ ਵਾਲੇ ਪਹਿਲਾਂ ਤਾਂ ਆਉਂਦੇ ਸੀ ਆਠੇ ਪਾਉਂਦੇ, ਜਦੋਂ ਮਾੜਾ ਮਾੜਾ ਸੀਜ਼ਨ ਚੱਲਿਆ ਸੀ। ਹੁਣ ਫੁੱਲ ਚੱਲ ਪਿਆ, ਹੁਣ ਗੱਠਾਂ ਵਾਲੇ ਆਉਂਦੇ ਹੀ ਨਹੀਂ। ਤੇ ਫਿਰ ਆਪਦੇ ਰੀਪਰ ਮਾਰ ਕੇ ਆਪਦੇ ਨਾਲ। ਇਹ ਹੁਣ ਪਾਲਾਂ ਤਾਂ ਬਣੀਆਂ ਪਈਆਂ, ਜੇ ਬਣਾ ਜਾਣਗੇ ਤਾਂ ਠੀਕ ਆ, ਨਾ ਬਣਾਉਣਗੇ ਫਿਰ ਵੇਖਾਂਗੇ ਬਈ ਕੋਈ ਕਰਾਂਗੇ ਹੱਲ, ਜਾਂ ਤਾਂ ਪਾਲਾਂ ਨੂੰ ਇਕੱਠੀਆਂ ਕਰਾਂਗੇ, ਕੁਛ ਤਾਂ ਕਰਨਾ ਹੀ ਪੈਣਾ, ਅੱਗ ਲਾਉਣ ਨਹੀਂ ਦਿੰਦੇ। ਤੇ ਬਾਕੀ ਥੋਮ ਵੀ ਆਪਣਾ ਵਧੀਆ ਚੱਲ ਪਿਆ। ਦਿਨਾਂ ਇਹਨਾਂ ਨੂੰ ਧੁੰਦ ਜਿਹੀ ਪੈਣ ਲੱਗ ਪਈ, 10 ਕੁ ਵਜੇ ਤੱਕ ਦਿਨ ਹੋਰ ਜਿਹੇ ਹੋਣ ਲੱਗ ਪਏ। ਹੁਣ ਉਹ ਸੂਰਜ ਅਜੇ ਮਾੜਾ ਮਾੜਾ ਜਿਹਾ ਤੇ ਟਾਈਮ 8:30, 8:45 ਦਾ ਹੋਇਆ ਪਿਆ। ਕੱਲ੍ਹ ਠੀਕ ਸੀ, ਅੱਜ ਹੋਰ ਜ਼ਿਆਦਾ। ਨਾਲੇ ਹਜੇ ਅੱਗ ਨਹੀਂ ਲੱਗਣ ਲੱਗੀ ਤੇ ਮਹਿਕਮੇ ਵਾਲੇ ਕਹਿੰਦੇ ਅੱਗ ਲਾਇਆ ਧੂੰਆਂ ਹੁੰਦਾ, ਸਰਕਾਰ ਕਹਿੰਦੀ। ਸਾਡੇ ਏਰੀਏ 'ਚ ਅੱਗ ਲੱਗੀ ਨਹੀਂ ਐਤਕੀਂ ਤੇ ਪਰ ਫੇਰ ਵੀ ਇੰਨਾ ਜ਼ਿਆਦਾ ਧੂੰਆਂ ਜਿਹਾ ਹੋਇਆ ਪਿਆ। ਬਾਕੀ ਕੋਈ ਹੱਲ ਹੀ ਹੈ ਨਹੀਂ ਪਰਾਲੀ ਦਾ, ਜੋ ਮਰਜ਼ੀ ਕਰ ਲੈਣ।
ਤੇ ਇਸ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਕਿਸੇ ਨਵੀਂ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ ਬਹੁਤ ਬਹੁਤ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਆਇਓ, ਚੈਨਲ ਨੂੰ ਸਬਸਕ੍ਰਾਈਬ ਕਰ ਜਿਓ।